ਜ਼ਮੀਨ ਬਹੁਤ ਇਹੋ ਜਿਹੇ ਜੱਟ ਨੇਗੇ ਜਿਨ੍ਹਾਂ ਕੋਲ ਹੈ ਨਹੀਂ ਗੀ, ਗਰੀਬ, ਪਰ ਇੱਕ ਟੈਗ ਲੱਗ ਗਿਆ ਜੱਟਾਂ ਦਾ, ਉਹ ਕੁਝ ਕਰ ਨਹੀਂ ਸਕਦੇ।
ਹੈ ਨਹੀਂ ਗਰੀਬ ਨੇ ਵਿਚਾਰੇ। ਹਾਂ ਹੂੰ
ਸਾਨੂੰ ਯਾਰ ਸ਼ਾਮ ਦੀ ਰੋਟੀ ਦਾ ਪਤਾ ਨਹੀਂ ਕਿ ਅਸੀਂ ਕਿੱਥੇ ਜਾ ਕੇ ਦਾਣਾ ਚੁਗਣਾ, ਕਿੱਥੇ ਦਾ ਕਿੱਥੇ ਦਾਤੇ ਸਾਡਾ ਦਾਣਾ ਖੰਡਿਆਇਆ ਹੋਇਆ ਕਿ ਨਹੀਂ ਵੀ ਚੁਗਣਾ ਕਿ ਚੁਗਣਾ ਕਿ ਭੁੱਖੇ ਸੌਣਾ ਪਊਗਾ।
ਸਹੀ ਗੱਲ ਹੈ। ਸਹੀ ਗੱਲ ਹੈ। ਔਖਾ ਨਹੀਂ ਲੱਗਦਾ ਹੈਗਾ ਇੰਨੇ ਬਹੱਤਰ ਘੰਟੇ ਸੌ ਘੰਟੇ?
ਪਾਪੀ ਪੇਟ ਦਾ ਸਵਾਲ ਹੈ, ਮਗਰ ਬੈਠੇ ਪਰਿਵਾਰ ਦਾ ਖਿਆਲ ਜਦੋਂ ਆਉਂਦਾ ਉਦੋਂ ਸਾਰੇ ਕੁਝ ਭੁੱਲ ਜਾਂਦਾ ਬੰਦਾ। ਐ ਮੰਨ ਕੇ ਚੱਲੋ ਕਿ ਮੈਂ ਕੁਛ ਨਹੀਂ ਕਰਦਾ, ਨਾਲੇ ਫਰੀ ਦਾ ਫਰੀ ਹੈਗਾ, ਤਾਂ ਵੀ ਵੀਹ ਹਜ਼ਾਰ ਦੇ ਨੇੜੇ ਆਪਾਂ ਨੂੰ ਅਰਨਿੰਗ ਆ ਰਹੀ ਹੈਗੀ।
ਠੀਕ ਹੈ।
ਇਹ 'ਚ ਪੈਰ ਦੇਖ ਦੇਖ ਕੇ ਧਰਨਾ ਪੈਂਦਾ। ਇਹ 'ਚ ਤੁਹਾਡੀ ਇੱਕ ਨਿੱਕੀ ਜਿਹੀ ਗਲਤੀ ਵੀ ਤੁਹਾਨੂੰ ਜ਼ੀਰੋ ਤੇ ਲਿਆ ਸਕਦੀ ਹੈ। YouTube 'ਚ ਜਾਂ Facebook ਤੇ ਆਉਣ ਤੋਂ ਪਹਿਲਾਂ ਢਾਈ ਤਿੰਨ ਲੱਖ ਰੁਪਈਆ ਦੁੱਧ ਵਾਲਾ ਸਾਰਾ ਇਹ 'ਚ ਲਾਇਆ ਸੀਗਾ।
ਕਿਹਦੇ ਵਿੱਚ?
ਇਹਨੂੰ ਦਿੱਤਾ Facebook ਨੂੰ, YouTube ਨੂੰ ਦਿੱਤਾ ਮੈਂ। ਠੀਕ ਹੈ। ਅਗਲਾ ਪਿੱਛੇ ਨਹੀਂ ਦੇਖਦਾ ਕਿ ਪਿੱਛੋਂ ਬੰਦਾ ਕਿਹੋ ਜਿਹਾ, ਅਗਲਾ ਪਾਇਆ ਦੇਖੋ ਤੁਹਾਡੇ
ਪਾਇਆ ਦੇਖੋ। ਇਹ ਗੱਲ ਹੈਗੀ ਮੈਟਰ ਕਰਦੀ ਹੈ ਨਾ ਵੀ ਉਹਨੇ ਕੀ ਪਾਇਆ ਹੋਇਆ।
ਹਾਂ, ਉਹ ਚੀਜ਼ ਮੈਟਰ ਕਰੂਗੀ। ਬਾਹਰ ਅਗਲਾ ਨਹੀਂ ਦੇਖਦਾ ਕਿ ਤੂੰ ਘਰੋਂ ਰੋਟੀ ਖਾ ਕੇ ਆਇਆ ਕਿ ਨਹੀਂ ਖਾ ਕੇ ਆਇਆ, ਤੂੰ ਦੋ ਦਿਨ ਦਾ ਭੁੱਖ ਹੈ ਕਿ ਕੱਲ੍ਹ ਦਾ, ਉਹ ਨਹੀਂ ਚੀਜ਼। ਅਗਲੇ ਨੇ ਦੇਖਣਾ ਕਿ ਬੰਦਾ ਪਰਸਨੈਲਿਟੀ ਹੈ ਬਸ। ਮੈਂ ਸੋਚ ਮੈਂ ਕਈ ਵਾਰ ਨਾ ਬੈਠਾ ਮੈਨੂੰ ਕਹਿੰਦੇ ਬੱਚੇ ਵੀ ਕਹਿੰਦੇ ਆਈਫੋਨ, ਮੈਂ ਕਹਿੰਦਾ ਆਪਣੀ ਲਿਮਟ ਤੋਂ ਬਾਹਰ ਆਪਾਂ ਪੰਜ ਕੁ ਹਜ਼ਾਰ ਤੱਕ ਹੀ ਰਿਹਾ ਕਰੋ।
ਠੀਕ ਹੈ। ਇੱਕ ਨਾ ਵੀਡੀਓ ਪਾਈ ਸੀਗੀ ਵੀ ਫੇਸਬੁੱਕ ਤੋਂ ਕਮਾਓ ਰਾਤੋਂ ਰਾਤ ਅੱਸੀ ਹਜ਼ਾਰ ਰੁਪਈਆ, ਕੀ ਸੀ ਉਹ?
ਜਿਹੜੇ ਕੱਲ ਕੱਲ ਮੈਨੂੰ ਗੱਲਾਂ ਕਰਦੇ ਸੀਗੇ ਕਿ ਯਾਰ ਇਹ ਬੰਦਾ ਜਿਹੜਾ ਇਹ ਬੰਦਾ ਭੁੱਖਾ ਮਰੂਗਾ, ਸਾਡੇ ਤੋਂ ਲਿਖਾ ਕੇ ਲੈ ਲੈ ਕਿ ਇਹ ਬੰਦਾ ਕੰਮ ਨਹੀਂ ਕਰਦਾ, ਇਹ ਬੰਦਾ ਭੁੱਖਾ ਮਰੂਗਾ ਤੇ ਇਹਨੂੰ ਮੂੰਹ ਨਾ ਲਾਓ।
ਹੂੰ ਠੀਕ ਆ।
ਉਸ ਟਾਈਮ ਦੇ ਉੱਤੇ ਮੇਰੇ ਨਾਲ ਮੇਰੀ ਭੈਣ ਖੜੀ ਵੱਡੀ, ਕਾਫੀ ਰਿਸ਼ਤੇਦਾਰ ਮੇਰੇ ਤੋਂ ਇਸ ਕਰਕੇ ਕਿਉਂਕਿ ਖਤਮ ਹੀ ਹੋ ਗਏ ਸੀਗੇ, ਰਿਸ਼ਤੇਦਾਰੀ ਦਾ ਖਤਮ ਹੀ ਕਰਤੇ ਸੀ ਉਹਨਾਂ ਨੇ ਕਿ ਹਰਦੇਵ ਨਾਲ ਲਿੰਕ ਹੀ ਨਾ ਰੱਖੋ, ਇਹ ਬੰਦਾ ਜੇ ਆਪਣੇ ਕੋਲ ਹੱਥ ਵੀ ਕੱਢੂਗਾ ਤਾਂ ਐ ਮੰਨ ਕੇ ਚੱਲੋ ਕਿ ਹੱਥ ਤੋਂ ਬਾਅਦ ਉਂਗਲਾਂ ਗਿਣ ਲਓ ਆਪਦੀਆਂ।
ਹੂੰ
ਇੱਕ ਰੀੜ੍ਹ ਦੀ ਹੱਡੀ ਨੇ ਡਰਾਈਵਰ।
ਹੂੰ
ਜੇ ਡਰਾਈਵਰ ਚਾਹਣ ਤਾਂ ਇੱਕ ਘੰਟੇ ਦੇ ਵਿੱਚ ਸਾਰਾ ਸਰਕਲ ਹਿੱਲ ਸਕਦਾ ਵਾ।
ਸਹੀ ਗੱਲ। ਲੈ ਵੀ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਦੇਸੀ ਪੋਡਕਾਸਟਾਂ ਨੂੰ ਪਿਆਰ ਦਿਓਗੇ, ਕਿਉਂਕਿ ਅਸੀਂ ਤੁਹਾਡੇ ਲਈ ਇੱਕ ਨਵੇਂ ਜਿਹੇ ਪੋਡਕਾਸਟ, ਦੇਸੀ ਜਿਹੇ ਪੋਡਕਾਸਟ ਲੈ ਕੇ ਆਇਆ ਕਰਾਂਗੇ ਆਪਣੇ ਇਸ ਚੈਨਲ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਪਿਆਰ ਦਿਓਗੇ। ਤੇ ਅੱਜ ਦਾ ਪੋਡਕਾਸਟ ਬਾਈ ਜੀ ਹੋਊਗਾ ਤਾਂ ਦੇਸੀ ਜਿਹਾ ਨਾ, ਇੱਕ ਵੀਰ ਨਾਲ ਗੱਲਬਾਤ ਕਰਾਂਗੇ ਜਿਹੜਾ ਬਾਈ ਟਰੱਕ ਡਰਾਇਵਰ ਤੋਂ ਬਣ ਗਿਆ Youtuber। ਕੀ ਗੱਲਬਾਤ ਹੋਈ ਹੈ, ਕੀ ਟਰੱਕ ਡਰਾਈਵਰ 'ਚ ਕਮਾਈ ਹੈ ਨਹੀਂ ਸੀ ਵੀ ਉਹ ਇੱਧਰ ਨੂੰ ਆ ਗਿਆ ਨਾ। ਆਪਾਂ ਗੱਲਬਾਤ ਕਰਾਂਗੇ ਸਾਰੀ, ਆਪਣੇ ਨਾਲ ਹਰਦੇਵ ਬਾਈ, ਉਹ ਗੱਲਬਾਤ ਕਰਦੇ ਆ। ਹਰਦੇਵ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਬਹੁਤ ਵਧੀਆ ਵੀਰੇ, ਕਿਰਪਾ ਮਾਲਕ ਦੀ।
ਕੀ ਹਾਲ ਚਾਲ ਨੇ ਹਰਦੇਵ? ਕਿਵੇਂ ਜ਼ਿੰਦਗੀ?
ਜ਼ਿੰਦਗੀ ਬਹੁਤ ਵਧੀਆ ਵੀਰੇ, ਜੀ।
ਵਧੀਆ ਲੰਘ ਰਹੀ ਆ? ਠੀਕ ਆ। ਉਮਰ ਕਿੰਨੀ ਹੋ ਗਈ ਹਰਦੇਵ?
ਉਮਰ ਬਿਆਲੀ ਤਰਤਾਲੀ ਸਾਲ ਦੀ ਹੋ ਗਈ।
ਤਰਤਾਲੀ ਸਾਲ ਦੀ ਹੋ ਗਈ।
ਹਾਂ।
ਟਰੱਕ ਡਰਾਈਵਰੀ ਕਿੰਨਾ ਟਾਈਮ ਕਰੀ ਆ?
ਟਰੱਕ ਡਰਾਈਵਰੀ ਕਰੀ ਆ ਮੈਂ ਵੀਹ ਸਾਲ ਦੇ ਨੇੜੇ।
ਵੀਹ ਸਾਲ ਦੇ ਨੇੜੇ। ਵੀਹ ਸਾਲ।
ਠੀਕ ਆ। Youtuber ਕਿੰਨਾ ਟਾਈਮ ਹੋ ਗਿਆ?
Youtuber ਬਣੇ ਨੂੰ ਮੈਨੂੰ ਤਿੰਨ ਕੁ ਸਾਲ ਹੋਏ ਨੇ।
ਤਿੰਨ ਕੁ ਸਾਲ।
ਹੂੰ
ਠੀਕ ਆ। ਜੇ ਆਪਾਂ ਪਹਿਲਾਂ ਗੱਲ ਕਰ ਦਿਆਂਗੇ ਡਰਾਈਵਰੀ ਦੀ ਨਾ, ਕਿਉਂਕਿ ਤੁਸੀਂ ਉਧਰ ਲੰਮਾ ਟਾਈਮ ਲੰਘਾਇਆ ਹੈਗਾ ਡਰਾਈਵਰੀ ਦੇ ਵਿੱਚ, ਕਿਵੇਂ ਸੀ ਉਹ ਜ਼ਿੰਦਗੀ ਡਰਾਈਵਰੀ ਵਾਲੀ?
ਹੂੰ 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 ਦੇਖੋ, ਜ਼ਿੰਦਗੀ ਉਹ ਵੀ ਵਧੀਆ ਜ਼ਿੰਦਗੀ।
ਉਧਰ ਕਿਵੇਂ ਪੈ ਗਏ ਸੀਗੇ?
ਬਸ ਉਹ 'ਚ ਪਹਿਲਾਂ ਮੈਂ ਪ੍ਰਾਈਵੇਟ ਜੋਬ ਕਰਦਾ ਸੀਗਾ ਸਟੱਡੀ ਕਰਨ ਤੋਂ ਬਾਅਦ 'ਚ।
ਠੀਕ ਆ।
ਸਟੱਡੀ ਕਰਨ ਤੋਂ ਬਾਅਦ ਜਦੋਂ ਪ੍ਰਾਈਵੇਟ ਜੋਬ ਕਰਦਾ ਸੀ, ਮੇਰਾ ਐਕਸੀਡੈਂਟ ਹੋ ਗਿਆ ਸੀ, ਲੱਤ ਟੁੱਟ ਗਈ ਸੀਗੀ, ਅਤੇ ਉਹ ਮੇਰਾ ਕੰਮ ਸੀ ਜਿਹੜਾ ਖੜ੍ਹ ਕੇ ਸੀਗਾ।
ਠੀਕ ਆ। ਜੋਬ ਕਿੱਥੇ ਕਰਦੇ ਸੀ ਬਈ?
ਜੋਬ ਮੈਂ ਧੌਲਾ ਫੈਕਟਰੀ ਦੇ ਵਿੱਚ ਟਰਾਈਡੈਂਟ 'ਚ ਸੀਗਾ।
ਧੌਲਾ ਫੈਕਟਰੀ 'ਚ। ਨਹੀਂ, ਜੱਟਾਂ ਦੇ ਮੁੰਡੇ ਹੋ ਕੇ ਪ੍ਰਾਈਵੇਟ ਜੋਬ ਕਰਦੇ ਹੋ ਯਾਰ, ਜ਼ਮੀਨ ਜਮੂਨ ਹੈ ਨਹੀਂ ਗੀ?
ਜ਼ਮੀਨ ਹੈ ਨਹੀਂ ਸੀ ਵੀਰੇ ਆਪਦੇ, ਜੋ ਸਾਡੀ ਗੱਲ ਉਹ ਹੈ ਕਿ ਜੋ ਕਰਨਾ ਉਹੀ ਖਾਣਾ ਹੈਗਾ, ਕਿਉਂਕਿ ਜ਼ਮੀਨ ਜਾਇਦਾਦ ਭੋਰਾ ਹੈ ਨਹੀਂ ਗੀ ਵੀਰੇ।
ਅੱਛਾ, ਠੀਕ ਆ। ਯਾਨੀ ਕਿ ਜ਼ਰੂਰੀ ਨਹੀਂ ਹੈਗਾ ਵੀ ਜੱਟਾਂ ਕੋਲੇ ਜ਼ਮੀਨ ਹੋਵੇ,
ਹੂੰ ਸਹੀ ਹੈ, ਸਹੀ ਹੈ ਵੀਰੇ।
ਗੱਲ ਇਹ ਹੈ ਨਾ। ਹਾਂ,
ਜ਼ਮੀਨ ਬਹੁਤ ਇਹੋ ਜਿਹੇ ਜੱਟ ਨੇਗੇ ਜਿਨ੍ਹਾਂ ਕੋਲ ਹੈ ਨਹੀਂ ਗੀ, ਗਰੀਬ, ਪਰ ਇੱਕ ਟੈਗ ਲੱਗ ਗਿਆ ਜੱਟਾਂ ਦਾ, ਉਹ ਕੁਛ ਕਰ ਨਹੀਂ ਸਕਦੇ।
ਹੂੰ, ਹੈ ਨਹੀਂ ਗੀ, ਗਰੀਬ ਨੇ ਵਿਚਾਰੇ। ਹੂੰ, ਹਾਂ ਵੀ ਜੱਟ, ਹਾਂ
ਠੀਕ ਹੈ, ਮੈਂ ਕਹਿੰਦਾ ਕਿ ਯਾਰ ਸਾਨੂੰ ਸਰਟੀਫਿਕੇਟ ਹੀ ਦੂਜਾ ਬਣ ਜੇ ਸਾਡਾ ਐਸੀ ਵਾਲਾ, ਕੁਛ ਕਰ ਤਾਂ ਲਵਾਂਗੇ।
ਐਸੀ ਵਾਲਾ।
ਕੋਈ ਟੈਗ ਸਾਡਾ ਵੱਡਾ ਲੱਗਿਆ ਹੋਇਆ, ਪਰ ਸਰਵਿਸ ਸਾਨੂੰ ਉਹ ਹੈ ਨਹੀਂ।
ਹੂੰ, ਹੈ ਨਹੀਂ ਗੀ।
ਕਿੱਥੇ ਸੌ ਕਿੱਲੇ ਵਾਲਾ ਉਹ ਚੀਜ਼ਾਂ ਉਹ ਲੈ ਰਿਹਾ ਹੈਗਾ, ਕਿੱਥੇ ਸਾਨੂੰ ਵੀ ਨਾਲ ਹੀ ਭੁਗਤਣੀਆਂ ਪੈਂਦੀਆਂ ਨੇਗੀਆਂ।
ਹੂੰ ਹੂੰ,
ਠੀਕ ਹੈ ਨਾ? ਹੁਣ ਐ ਮੰਨ ਕੇ ਚੱਲ,
ਯਾਨੀ ਕਿ ਇੱਥੇ ਕੁਛ ਨਾ ਕੁਛ ਦੇਖਣਾ ਚਾਹੀਦਾ ਹੈ ਨਾ ਸਰਕਾਰ ਨੂੰ।
ਹਾਂ ਦੇਖਣਾ ਚਾਹੀਦਾ ਕਿ
ਆਪਾਂ ਇਹ ਨਹੀਂ ਆਪਾਂ ਕਹਿੰਦੇ ਵੀ ਉਧਰ ਕੁਛ ਦਿਓ ਨਾ ਦਿਓ ਜਿੱਥੇ ਲੋੜ ਆ।
ਹੂੰ ਸਹੀ ਗੱਲ ਹੈ ਜੀ। ਇਹ ਤਾਂ ਨਾ ਮਾੜਾ ਜਿਹਾ ਸਰਵੇ ਕਰਨਾ ਚਾਹੀਦਾ ਇਹਨਾਂ ਨੂੰ।
ਹੂੰ
ਸਰਵੇ ਕਰਨ ਤੋਂ ਬਾਅਦ 'ਚ ਜੋ ਵੀ ਆਪਣੀ ਕੋਈ ਸਕੀਮ ਵਗੈਰਾ ਇਹਨਾਂ ਨੇ ਦੇਣੀ ਹੈਗੀ, ਉਹਦੇ ਹਿਸਾਬ ਨਾਲ ਦੇਣ।
ਹੂੰ ਹੂੰ, ਹਿਸਾਬ ਨਾਲ ਦੇ, ਸਹੀ ਗੱਲ ਆ। ਠੀਕ ਆ। ਜੋਬ ਕਰ ਰਹੇ ਸੀ ਫੇਰ ਬਾਈ?
ਜੋਬ ਕਰ ਐਕਸੀਡੈਂਟ ਹੋ ਗਿਆ ਜੀ, ਲੱਤ ਫ੍ਰੈਕਚਰ ਹੋ ਗਈ। ਲੱਤ ਫ੍ਰੈਕਚਰ ਹੋਈ ਤਾਂ ਐ ਮੰਨ ਕੇ ਚੱਲੋ ਕਿ ਨੌ ਦਸ ਮਹੀਨੇ ਉਹਦਾ ਇਲਾਜ ਚੱਲਿਆ ਅਤੇ ਕਮਾਈ ਦਾ ਸਾਧਨ ਹੈ ਨਹੀਂ ਸੀ ਕੋਈ।
ਹੂੰ ਹੂੰ, ਠੀਕ ਆ।
ਠੀਕ ਹੈ, ਫਾਦਰ ਸਾਹਿਬ ਸੀਗੇ, ਚਲੋ ਕਰਦੇ ਸੀਗੇ ਅਤੇ ਚਲੋ ਠੀਕ ਹੋਏ। ਉਸ ਤੋਂ ਬਾਅਦ ਉੱਥੇ ਖੜ੍ਹ ਕੇ ਡਿਊਟੀ ਸੀ ਅਤੇ ਖੜ੍ਹ ਕੇ ਡਿਊਟੀ ਆਪਣੇ ਤੋਂ ਹੁੰਦੀ ਨਹੀਂ ਸੀ, ਲੱਤ ਦਾ ਕੰਮ ਸੀਗਾ।
ਹੂੰ ਹੂੰ, ਠੀਕ ਆ।
ਅਤੇ ਫਿਰ ਚਲੋ ਬ੍ਰਦਰ ਛੋਟਾ ਮੇਰਾ ਕਰਦਾ ਸੀ, ਉਹ ਚਲੋ ਇੱਧਰ ਲੈ ਆਇਆ, ਉਹਨੇ ਇੱਧਰ ਹੱਥ ਸਿੱਧੇ ਕਰਾਤੇ ਮੇਰੇ, ਹੱਥ ਸਿੱਧੇ ਕਰਾਏ, ਚਲੋ ਇੱਧਰ ਵਧੀਆ ਚੱਲਿਆ ਤੋਰੀ ਫੁਲਕਾ ਡਰਾਈਵਰੀ ਵਾਲੇ ਪਾਸੇ।
ਹੂੰ, ਡਰਾਈਵਰੀ ਵਾਲੇ ਪਾਸੇ ਕਿੱਥੇ ਤੱਕ ਡਰਾਈਵਰੀ ਕਰ ਲਈ ਬਈ? ਕਿੱਥੇ ਕਿੱਥੇ ਤੱਕ ਗਏ?
ਬਸ ਛੱਡੇ ਨਹੀਂ ਜੀ,
ਸਾਡੇ ਨਹੀਂ, ਆਲ ਓਵਰ ਇੰਡੀਆ ਘੁਮਾਤਾ ਹੈ।
ਹਾਂ ਘੁੰਮ ਗਏ ਜੀ ਵਧੀਆ ਦਾਤੇ ਦੀ ਕਿਰਪਾ ਨਾਲ।
ਲੈ ਵੀ ਬਾਈ ਕਹਿੰਦਾ ਵੀ ਆਲ ਓਵਰ ਇੰਡੀਆ ਘੁੰਮ ਕੇ ਡਰਾਈਵਰੀ ਦੇ ਵਿੱਚ।
ਹੂੰ
ਕਿੰਨੇ ਕੁ ਔਖੀ ਹੈਗੀ ਬਾਹਰ ਦੀ ਜ਼ਿੰਦਗੀ? ਕਿਉਂਕਿ ਡਰਾਈਵਰ ਦਾ ਇਹ ਤਾਂ ਹੁੰਦਾ ਨਹੀਂ ਗਾ ਵੀ ਉਹ ਅੱਜ ਇੱਥੇ ਆ, ਉਹ ਇੱਥੇ ਆ ਜੂ ਮੁੜ ਕੇ ਆਥਣ ਨੂੰ।
ਜ਼ਿੰਦਗੀ ਤਾਂ ਹੂੰ
ਕਿੰਨੇ ਕਿ ਨਹੀਂ, ਕਿੰਨੇ ਕਿੰਨੇ ਦਿਨ ਬਾਹਰ ਲੰਘ ਜਾਂਦੇ ਨੇ ਬਈ।
ਬਾਈਆਂ ਤਾਂ ਕਈ ਕਈ ਭਰਾ ਇਹੋ ਜਿਹੇ ਹੋਣਗੇ ਮੇਰੇ ਨਾਲ ਜੁੜੇ ਨੇ ਜਿਹੜੇ, ਉਹਨਾਂ ਦਾ ਮਹੀਨਿਆਂ ਬੱਧੀ ਲੰਘ ਜਾਂਦੇ ਨੇ ਬਾਹਰ, ਮਹੀਨਿਆਂ ਬੱਧੀ ਲੰਘ ਜਾਂਦੇ ਨੇਗੇ।
ਹੂੰ, ਬਾਹਰ। ਠੀਕ ਆ। ਹੂੰ,
ਸਾਨੂੰ ਯਾਰ ਸ਼ਾਮ ਦੀ ਰੋਟੀ ਦਾ ਪਤਾ ਨਹੀਂ ਕਿ ਅਸੀਂ ਕਿੱਥੇ ਜਾ ਕੇ ਦਾਣਾ ਚੁਗਣਾ, ਕਿੱਥੇ ਤੱਕ ਕਿੱਥੇ ਦਾਤੇ ਨੇ ਸਾਡਾ ਦਾਣਾ ਖੰਡਿਆਇਆ ਹੋਇਆ ਕਿ ਨਹੀਂ ਵੀ ਚੁਗਣਾ, ਕਿ ਚੁਗਣਾ ਕਿ ਭੁੱਖੇ ਸੌਣਾ ਪਊਗਾ।
ਸਹੀ ਗੱਲ ਹੈ। ਚੁਗਣਾ, ਸਹੀ ਗੱਲ ਹੈਗੀ। ਕਿੰਨੇ ਕਿੰਨੇ ਘੰਟੇ ਰੈਗੂਲਰ ਚਲਾਉਣਾ ਪੈਂਦਾ ਬਈ?
ਜੇ ਮੰਨ ਕੇ ਚੱਲੀਏ ਕਿ ਕੱਚਾ ਮਾਲ ਭਰ ਲੈਂਦੇ ਨੇ, ਉਹਦੀ ਮੰਡੀ ਕਰਾਉਣੀ ਹੁੰਦੀ ਹੈਗੀ, ਅਤੇ ਉਹ ਤਾਂ ਕੰਟੀਨਿਊ ਜਾਂ ਬਹੱਤਰ ਘੰਟੇ, ਕੋਈ ਸੌ ਘੰਟਾ, ਉਹ ਤਾਂ ਲਗਾਤਾਰ ਹੀ ਚੱਲਦਾ।
ਹੂੰ, ਲਗਾਤਾਰ।
ਉਹ ਤਾਂ ਕੰਟੀਨਿਊ ਹੈ।
ਔਖਾ ਨਹੀਂ ਲੱਗਦਾ ਹੈਗਾ ਇੰਨੇ ਬਹੱਤਰ ਘੰਟੇ, ਸੌ ਘੰਟੇ ਲਾ?
ਔਖੇ ਫਿਰ ਪਾਪੀ ਪੇਟ ਦਾ ਸਵਾਲ ਹੈ, ਮਗਰ ਬੈਠੇ ਪਰਿਵਾਰ ਦਾ ਖਿਆਲ ਜਦੋਂ ਆਉਂਦਾ ਉਦੋਂ ਸਾਰੇ ਕੁਛ ਭੁੱਲ ਜਾਂਦਾ ਬੰਦਾ।
ਹੂੰ। ਬਾਏ ਚਾਂਸ ਆਪਾਂ ਤੋਂ ਉੱਥੇ ਟਾਈਮ ਤੇ ਨਾ ਪਹੁੰਚਿਆ ਜਾਵੇ ਫੇਰ ਬਈ?
ਫਿਰ ਵੀ ਕਿਰਾਇਆ ਗੁੱਲ ਹੋ ਜਾਂਦਾ ਹੈਗਾ, ਜਿੰਨਾ ਵੀ ਕਿਰਾਇਆ ਹੁੰਦਾ ਹੈਗਾ ਉਹ ਗੁੱਲ ਹੋ ਜਾਂਦਾ ਹੈਗਾ।
ਅੱਛਾ, ਠੀਕ ਆ, ਪੱਲੋਂ ਜਾਂਦਾ ਫਿਰ ਹੈਂ।
ਹੂੰ, ਪੱਲੋਂ ਜਾਂਦਾ ਹੈਗਾ। ਬਾਕੀ ਦੇਖ ਲਓ ਸਾਰਾ ਰਸਤੇ ਦਾ ਖਰਚਾ, ਡੀਜ਼ਲ ਖਰਚਾ, ਸਾਰੇ ਟੋਲ ਵਗੈਰਾ ਆਪਦਾ ਸਾਰਾ
ਹੂੰ। ਅੱਛਾ, ਐ- ਐਡੀ ਵੱਡੀ ਗੱਲ ਹੋ ਜਾਂਦੀ ਆ।
ਐਡੀ ਵੱਡੀ ਤਕਰੀਬਨ ਪਹੁੰਚ ਹੀ ਜਾਂਦੀਆਂ ਨੇ ਗੱਡੀਆਂ, ਪਹੁੰਚ ਜਾਂਦੀਆਂ ਨੇ ਗੱਡੀਆਂ, ਕੋਈ ਐਡੀ ਨਹੀਂ ਹੁੰਦੀ।
ਪਹੁੰਚ ਜਾਂਦੇ ਨੇ।
ਕੋਈ ਕੀ ਕਹਿਣਾ, ਕਦੇ ਕੋਈ ਚਾਂਸ ਬਣ ਜੇ, ਠੀਕ ਹੈ ਨਾ।
ਹੂੰ। ਆਪਣੇ ਨਾਲ ਤਾਂ ਨਹੀਂ ਹੋਇਆ ਕਦੇ ਵੀ ਕਦੇ ਟਾਈਮ ਤੇ ਨਾ ਪਹੁੰਚਿਆ ਗਿਆ ਹੋਵੇ?
ਹੋਇਆ ਮੇਰੇ ਨਾਲ, ਹੋਇਆ ਮੇਰੇ ਨਾਲ।
ਅੱਛਾ।
ਮੈਂ ਕੇਲੇ ਦੀ ਮੰਡੀ ਕਰਾਉਣੀ ਸੀਗੀ, ਕੇਲੇ ਦੀ ਮੰਡੀ ਹੋਈ ਨਹੀਂ ਸੀ, ਗੱਡੀ ਨੂੰ ਪ੍ਰੋਬਲਮ ਆ ਗਈ ਸੀ ਪੰਪ ਦੇ ਵਿੱਚ ਅਤੇ ਉਹ ਖੁਲਵਾਉਣਾ ਪੈ ਗਿਆ ਸਾਨੂੰ ਰਸਤੇ ਦੇ ਵਿੱਚ ਅਤੇ ਹੋਈ ਨਹੀਂ ਸੀਗੀ ਅਤੇ ਸਾਰਾ ਖਰਚਾ ਜੇਬ 'ਚ ਹੋ ਗਿਆ।
ਅੱਛਾ। ਹੂੰ। ਠੀਕ ਠੀਕ ਹੈ ਜੀ, ਕੇਲੇ ਹੀ ਰੱਖ ਲੈਂਦੇ ਬਈ ਫਿਰ ਵੀ ਅੱਜ ਤਾਂ ਵੀ ਕੇਲੇ ਕੇਲੇ ਵੀ ਖਰਾਬ ਹੋ ਜਾਂਦੇ ਨੇ।
ਕੇਲੇ ਵੀ ਕਹਿੰਦੇ ਖਰਾਬ ਹੋ ਗਏ ਜੀ, ਉਹਨਾਂ ਨੇ ਪੱਕਾ ਥੋੜ੍ਹਾ ਪੱਕਾ ਮਾਲ ਪਾਤਾ ਸੀਗਾ, ਤਾਂ ਕਰਕੇ ਉਹ ਖਰਾਬ ਹੋ ਗਿਆ।
ਅੱਛਾ, ਇਹ ਵੀ ਗੱਲ ਆ ਨਾ ਵੀ ਕੇਲੇ ਖਰਾਬ ਹੋ ਜਾਣੇ, ਉਹ ਕੰਮ ਦੀ ਵੀ ਨਹੀਂ ਚੀਜ਼ ਕਿਸੇ ਦੇ ਨਾ ਫਿਰ।
ਹਾਂ, ਕੇਲਾ ਖਰਾਬ ਨਾ।
ਠੀਕ ਆ, ਫਿਰ ਉਹ ਕਿਵੇਂ ਆਪਾਂ ਇਹਨੂੰ ਕਿਹਾ ਵੀ ਯਾਰ ਵੀ ਆਪਾਂ ਕਰਨਾ ਨਹੀਂ ਕੰਮ, ਕੀ ਕੀ ਗੱਲਬਾਤ ਹੋ ਗਈ?
ਦੱਸੇ ਬਾਈ, ਕੰਮ ਕੋਈ ਮਾੜਾ ਨਹੀਂ ਹੁੰਦਾ ਹੈਗਾ।
ਹੂੰ।
ਡਰਾਈਵਰੀ ਮੈਨੂੰ ਮੈਂ ਮਾੜਾ ਨਹੀਂ ਕਹਿੰਦਾ, ਕਿਉਂਕਿ ਡਰਾਈਵਰੀ ਦੇ ਸਿਰ 'ਤੇ ਬਹੁਤ ਜਾਣਿਆਂ ਦੇ ਘਰ ਚੱਲਦੇ ਨੇਗੇ, ਠੀਕ ਹੈ।
ਹੂੰ। ਹੂੰ।
ਪਰ ਮੇਰੀ ਪੋਜੀਸ਼ਨ ਇਹ ਸੀਗੀ ਕਿ ਮੈਂ ਕੁਛ ਕਰਨਾ ਚਾਹੁੰਦਾ ਸੀਗਾ, ਥੋੜ੍ਹਾ ਜਿਹਾ ਮੈਂ ਅੱਗੇ ਵਧਣਾ ਚਾਹੁੰਦਾ ਸੀ, ਕਿਉਂਕਿ ਮੇਰੇ ਘਰ ਦੀ ਕਬੀਲਦਾਰੀ ਇਹ ਸੀਗੀ ਕਿ ਮੈਂ ਚਾਹੁੰਦਾ ਸੀਗਾ ਕਿ ਮੈਂ ਫਰੀ ਵੀ ਰਹਾਂ ਅਤੇ ਪੈਸੇ ਵੀ ਕਮਾਵਾਂ ਅਤੇ ਪਰਿਵਾਰ 'ਚ ਵੀ ਰਹਾਂ ਮੈਂ ਆਪਦੇ 'ਚ, ਠੀਕ ਹੈ।
ਹੂੰ। ਹੂੰ। ਠੀਕ ਆ। ਹੂੰ।
ਅਤੇ ਇਸ ਤਰ੍ਹਾਂ ਹੋਇਆ ਕਿ ਮੈਂ ਮੇਰੇ ਪਿੰਡੋਂ ਮੁੰਡਾ ਕਰਮਾ ਹੈਗਾ, ਕਰਮਾ ਸੌ ਕੇ ਉਹ ਸ਼ੋਰਟ ਵੀਡੀਓ ਕਰਦਾ, ਉਹਨੇ ਇੱਕ ਫਿਲਮ ਦੇ ਵਿੱਚ ਮੈਨੂੰ ਰੋਲ ਦਿੱਤਾ ਸਰਪੰਚ ਦਾ।
ਹੂੰ। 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 ਠੀਕ ਆ, ਪੱਟ ਲੈ ਜਾਣਗੇ ਕਰਮੇ ਨੇ।
ਹਾਂ, ਉਹਨੇ ਮੈਨੂੰ ਰੋਲ ਦਿੱਤਾ ਅਤੇ ਰੋਲ ਦਿੱਤਾ, ਮੈਂ ਰੋਲ ਕਰਿਆ ਅਤੇ ਰੋ ਉਹ ਫਿਲਮ ਵਧੀਆ ਚੱਲ ਗਈ, ਵਧੀਆ ਚੱਲੀ।
ਹਾਂ। ਹਾਂ।
ਚਲੋ ਘਰ ਦੇ ਵਿੱਚ ਸਾਡੇ ਕਲੇਸ਼ ਰਹਿਣ ਲੱਗ ਗਿਆ, ਕਿਉਂਕਿ ਕਰਮਾ ਮੈਨੂੰ ਕਹਿੰਦਾ ਸੀ ਕਿ ਚੱਲ ਇੱਧਰ ਆ ਫਿਲਮ ਕਰਨੀ ਆ, ਘਰ 'ਚ ਮੰਮੀ ਲੜਨ ਲੱਗ ਗਏ ਕਿ ਤੂੰ ਕਿਹੜੇ ਪਾਸੇ ਪੈ ਗਿਆ।
ਹੂੰ।
ਅਤੇ ਜਦੋਂ ਕੋਈ ਸਬੱਬ ਬਣਦਾ,
ਹੂੰ।
ਸਾਡੇ ਭਾਜੀ ਨੇ ਵੱਡੇ ਪ੍ਰਾਹੁਣਾ ਸਾਹਿਬ, ਉਹਨਾਂ ਨੇ ਬੱਕਰਾ ਰੱਖਿਆ ਹੋਇਆ ਸੀਗਾ।
ਹੂੰ। ਹਾਂ।
ਉਹਨਾਂ ਨੇ ਮੈਨੂੰ ਫੋਨ ਕਰਿਆ, ਉਹਨਾਂ ਨੂੰ ਪਤਾ ਸੀ ਕਿ ਵਿਹਲਾ ਘਰੇ ਇਹ, ਉਹਨਾਂ ਨੂੰ ਫੋਨ ਕਰਿਆ, ਹਰਦੇਵ ਕਿੱਥੇ ਆ?
ਹੂੰ।
ਮੈਂ ਜੀ ਘਰ ਹੀ ਹਾਂ। ਆ ਜਾ, ਕਹਿੰਦੇ ਫਿਰ ਆਪਾਂ ਬੱਕਰਾ ਲੌਂਗੋਵਾਲ ਮੰਡੀ 'ਤੇ ਲੈ ਕੇ ਜਾਣਾ।
ਠੀਕ ਹੈ। ਹੂੰ।
ਮੈਂ ਜੀ ਠੀਕ ਹੈ।
ਹੂੰ।
ਆਪਾਂ ਉੱਥੇ
ਹੂੰ।
ਉੱਥੇ ਗਏ, ਉੱਥੋਂ ਇੱਥੇ ਆਏ, ਇੱਥੇ ਇਲਤੀ ਲਾਣਾ ਧੂਰੀ ਤਰਸੇਮ ਬਾਈ, ਠੀਕ ਹੈ।
ਹਾਂਜੀ।
ਇਹਨਾਂ ਨੂੰ ਦੇਖਿਆ, ਕਿਉਂਕਿ ਵੀਡੀਓ ਦੇਖਦੇ ਹੁੰਦੇ ਸੀ ਬਾਈ ਦੀਆਂ, ਜਦੋਂ ਵੀਡੀਓ ਵਾਲਾ ਬੰਦਾ ਸਾਹਮਣੇ ਹੈ ਨਾ, ਥੋੜ੍ਹਾ ਅਚੰਭਾ ਜਿਹਾ ਲੱਗਦਾ, ਬਾਈ ਮੂਹਰੇ ਮੂਹਰੇ, ਮੈਂ ਮਗਰ ਮਗਰ, ਠੀਕ ਹੈ।
ਹੂੰ। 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 ਹੂੰ।
ਅਤੇ ਭਾਜੀ ਸਾਡੇ ਕਹਿੰਦੇ ਕਿ ਯਾਰ ਤੂੰ ਆਹੀ ਕੰਮ ਤੋਰ ਲੈ, ਕਹਿੰਦੇ ਉਹ ਵੀ ਕਰੀ ਜਾਂਦਾ ਹੈਗਾ, ਤੂੰ ਵੀ ਕਰ ਲੈ।
ਅੱਛਾ।
ਮੈਂ ਕਿਹਾ ਠੀਕ ਹੈ। ਫਿਰ ਤਰਸੇਮ ਮੈਂ ਤਿੰਨ ਮਹੀਨੇ ਤੈਨੂੰ ਕਾਪੀ ਕਰਿਆ ਬਾਈ,
ਹੂੰ।
ਠੀਕ ਆ।
ਮੰਡੀਆਂ ਦੇ ਵਿੱਚ ਬੈਕ ਕੈਮਰੇ।
ਹੂੰ
ਤੇ ਤਿੰਨ ਮਹੀਨੇ ਬਾਅਦ ਚਲੋ ਮਾਲਕ ਨੇ ਮਿਹਰ ਕਰੀ, ਅੱਜ ਕੁਛ ਹੋਰ, ਕੱਲ੍ਹ ਹੋਰ, ਕੱਲ੍ਹ ਫਿਰ ਫਰਕ ਪੈਂਦਾ ਪੈਂਦਾ ਫਿਰ ਇੰਨਾ ਕੁ ਫਰਕ ਪੈ ਗਿਆ ਕਿ ਚਲੋ ਬੋਲਣ ਦਾ ਵੀ ਹੋ ਗਿਆ, ਮੂਹਰੇ ਵੀ ਆਉਣ ਲ ਮੂਹਰੇ ਆ ਕੇ ਵੀਡੀਓ ਪਾਉਣ ਲੱਗ ਗਏ।
ਹੂੰ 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 ਹੂੰ
ਫਿਰ ਬਾਈ ਕਹਿੰਦਾ ਕਿ ਤੂੰ ਇੱਕ ਪਾਸੇ ਹੋ ਜਾ, ਚਾਹੇ ਇੱਧਰ ਹੋ ਜਾ, ਚਾਹੇ ਇੱਧਰ ਹੋ ਜਾ, ਇੱਕ ਕੰਮ ਕਰ ਲੈ। ਤੇ ਬਾਈ ਫਿਰ ਆਪਾਂ ਡਰਾਮਾ ਵਾਲੇ ਪਾਸੇ ਹੋ ਗਏ।
ਠੀਕ ਆ। ਹੁਣ ਜਿਵੇਂ ਤੁਸੀਂ YouTube 'ਚ ਆ ਗਏ, ਲਗਭਗ ਮੇਰੇ ਹਿਸਾਬ ਨਾਲ ਵੀ ਹੋ ਗਏ ਹੋਣਗੇ ਦੋ ਸਾਲ ਵਾਂਗੂ।
ਹੂੰ।
ਠੀਕ ਆ। ਇਹ ਤੋਂ ਕਿੰਨੇ ਵਾਰ ਰੁਪਈਏ ਆ ਗਏ? ਸਹੀ ਸਹੀ ਦੱਸੀ ਜਮਾਂ। ਹਾਂ, ਕਿੰਨ ਦੋਨਾਂ ਤੋਂ ਮਿਲਾ ਕੇ, YouTube, Facebook।
YouTube ਤੇ ਕਿ Facebook ਤੋਂ ਹੀ? Facebook ਤੋਂ ਤਾਂ ਮੈਂ ਕਦੇ ਕਾਊਂਟਿੰਗ ਕਰੀ ਨਹੀਂ ਭਰਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਵਧੀਆ ਮੈਨੂੰ ਵਧੀਆ ਅਰਨਿੰਗ ਆ ਰਹੀ ਹੈ, ਬਹੁਤ ਵਧੀਆ ਅਰਨਿੰਗ।
ਅੱਛਾ, YouTube ਤੋਂ ਬਈ।
YouTube ਤੋਂ ਮੈਂ ਕੰਮ ਨਹੀਂ ਕਰ ਰਿਹਾ, ਬਹੁਤ ਘੱਟ ਮੇਰੇ ਵੀਡੀਓ YouTube 'ਤੇ ਹੁੰਦੀਆਂ ਨੇ ਬਹੁਤ ਘੱਟ, ਕਿਉਂਕਿ YouTube 'ਤੇ ਮੈਂ ਕੰਮ ਕਰੇ ਨਹੀਂ।
ਹੂੰ ਹੂੰ ਹੂੰ
ਠੀਕ ਹੈ, Facebook ਤੋਂ ਆਪਾਂ ਨੂੰ ਵਧੀਆ ਆ ਰਹੇ ਨੇਗੇ।
ਠੀਕ ਆ।
ਐ ਮੰਨ ਕੇ ਚੱਲੋ ਕਿ ਮੈਂ ਕੁਛ ਨਹੀਂ ਕਰਦਾ, ਨਾਲੇ ਫਰੀ ਦਾ ਫਰੀ ਹੈਗਾ, ਤਾਂ ਵੀ ਵੀਹ ਹਜ਼ਾਰ ਦੇ ਨੇੜੇ ਆਪਾਂ ਨੂੰ ਅਰਨਿੰਗ ਆ ਰਹੀ ਹੈਗੀ।
ਠੀਕ ਆ। ਜੇ ਆਪਾਂ ਨਾਮ ਦੀ ਗੱਲ ਕਰੀਏ, ਕੀ ਆ ਚੈਨਲ ਦਾ ਨਾਮ ਬਾਈ?
ਹਰਦੇਵ ਪੇਂਡੂ ਸੋਚ ਵੀਰੇ।
ਇਹ ਨਾਮ ਕਿੱਥੋਂ ਨਿਕਲ ਕੇ ਆਇਆ ਵੀ ਹਰਦੇਵ ਪੇਂਡੂ ਸੋਚ?
ਵੀਰੇ ਨਾ ਪਿੰਡਾਂ ਦੇ ਬੰਦੇ ਤਾਂ ਪਿੰਡਾਂ ਵਾਲੀ ਸੋਚ ਹੈ ਯਾਰ।
ਹੂੰ
ਇਹਨਾਂ ਪਿੱਛੇ ਬਹੁਤ ਮੇਰੇ ਨਾਲ ਕਾਫੀ ਸ਼ਿਕਵੇ ਵੀ ਹੋਏ ਭਰਾਵਾਂ ਦੇ।
ਹੂੰ ਹੂੰ ਹੂੰ
ਇਹ ਨਾਂ ਸੀ ਪਹਿਲਾਂ ਹਰਦੇਵ ਸਿੰਘ ਸੋਹੋਕੇ ਪੇਂਡੂ ਸੋਚ, ਕਿ ਯਾਰ ਨਾਂ ਬਹੁਤ ਵੱਡਾ, ਸਰਚ ਨਹੀਂ ਹੁੰਦਾ।
ਹੂੰ ਵਾਹ। ਹੂੰ
ਫਿਰ ਆਪਾਂ ਸਿੰਘ ਸੋਹੋਕੇ ਕੱਟਿਆ, ਹਰਦੇਵ ਪੇਂਡੂ ਸੋਚ ਰੱਖ ਲਿਆ।
ਹੂੰ ਹੂੰ
ਅਤੇ ਮੈਨੂੰ ਕਈ ਮੇਰੇ ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਨੇ ਵੀ ਕਿਹਾ ਕਿ ਯਾਰ ਪੇਂਡੂ ਸੋਚ ਹੈ ਨਾ, ਤੇਰੇ ਚੈਨਲ ਨੂੰ ਸਰਚ ਨਹੀਂ ਵੱਜਣੀ ਹੈਗੀ, ਤੇਰੇ ਚੈਨਲ 'ਤੇ ਲੋਕਾਂ ਨੇ ਵੀਡੀਓ ਦੇਖਣੀ ਨਹੀਂ, ਕਿਉਂਕਿ ਪਿੰਡਾਂ ਨੂੰ ਸ਼ਹਿਰਾਂ ਵਾਲੇ ਪਸੰਦ ਨਹੀਂ ਕਰਦੇ।
ਹੂੰ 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 ਠੀਕ ਆ।
ਠੀਕ ਹੈ, ਪਰ ਅੱਜ ਦੀ ਘੜੀ ਦਾਤੇ ਦੀ ਕਿਰਪਾ ਹੈਗੀ ਕਿ ਪੇਂਡੂ ਸੋਚ ਉਦੋਂ ਹੈ ਨਹੀਂ ਸੀਗਾ, ਅਤੇ ਹੁਣ ਜੇ ਕਿਤੇ ਪੇਂਡੂ ਸੋਚ ਨੂੰ ਫੇਸਬੁੱਕ 'ਤੇ ਸਰਚ ਮਾਰੋਗੇ ਤਾਂ ਦਸ ਪੰਦਰਾਂ ਚੈਨਲ ਆ ਜਾਣਗੇ।
ਹੂੰ ਠੀਕ ਆ, ਠੀਕ ਆ। ਇਹ ਡਰਾਮਾ ਵਾਲੇ ਪਾਸੇ ਬਈ ਕਿਵੇਂ ਕੀ ਗੱਲਬਾਤ ਬਣੀ?
ਡਰਾਮਾ ਵਾਲੇ ਪਾਸੇ ਬਾਈ ਦੇਖੋ, ਮੈਂ ਜਿਵੇਂ ਦੱਸਿਆ ਕਿ ਕਬੀਲਦਾਰੀ ਜ਼ਰੂਰੀ ਸੀ, ਅਤੇ ਬਾਕੀ ਜਿੱਥੇ ਤੱਕ ਮੈਨੂੰ ਦਿੰਦਾ ਸੀਗਾ ਕਿ ਜੇ ਮੈਂ ਫੇਸਬੁੱਕ 'ਤੇ ਕੰਟੀਨਿਊ ਵੀ ਕੰਮ ਕਰਦਾ ਰਹੂੰਗਾ ਤਾਂ ਇਹ ਤੋਂ ਅਰਨਿੰਗ ਥੋੜ੍ਹਾ ਜਿਹਾ ਲੇਟ ਹੈ।
ਹੂੰ ਹੂੰ ਲੇਟ ਆਉਂਦੀ ਆ, ਉਨੀ ਗੱਲਬਾਤ ਨਹੀਂ ਹੈਗੀ।
ਠੀਕ ਹੈ, ਅੱਜ ਜੇ ਆਪਾਂ ਕਹਿ ਦਈਏ ਕਿ ਫੇਸਬੁੱਕ ਜਾਂ YouTube ਤੋਂ ਤੁਸੀਂ ਅੱਜ ਆ ਜਾਓ, ਇਹ ਫਸਲ ਵਾਲਾ ਕੰਮ ਹੈ
ਹੂੰ
ਕਿ ਅੱਜ ਤੁਸੀਂ ਬੀਜ ਦੋਗੇ ਫਸਲ ਤਾਂ ਫਿਰ ਵੀ ਉਮੀਦ ਹੈ ਕਿ ਛੇ ਮਹੀਨੇ ਨੂੰ ਹੱਥ ਲੱਗ ਜੂ ਆਪਣੇ, ਪਰ ਇੱਧਰ ਤਾਂ ਇਹ ਕਹਿੰਦੀ ਹੈ ਕਿ ਤੂੰ ਮਿੱਠਾ ਪਾਈ ਚੱਲ, ਸਵਾਦ ਫਿਰ ਮੈਂ ਤੈਨੂੰ ਦਿਊ ਲਾਸਟ 'ਚ, ਐਂ ਮਰਜ਼ੀ ਨਾਲ ਦਿੰਦੀ ਹੈ ਸਵਾਦ।
ਹੂੰ ਹੂੰ ਠੀਕ ਆ। ਉਹ ਮਰਜ਼ੀ ਨਾਲ ਦਿਓ, ਆਪਦੀ ਮਰਜ਼ੀ ਨਾਲ। ਹਾਂ।
ਠੀਕ ਹੈ, ਇਹ 'ਚ ਬਹੁਤ ਕੁਛ, ਇਹ 'ਚ ਪੈਰ ਦੇਖ ਦੇਖ ਕੇ ਧਰਨਾ ਪੈਂਦਾ।
ਹੂੰ
ਇਹ 'ਚ ਤੁਹਾਡੀ ਇੱਕ ਨਿੱਕੀ ਜਿਹੀ ਗਲਤੀ ਵੀ ਤੁਹਾਨੂੰ ਜ਼ੀਰੋ 'ਤੇ ਲਿਆ ਸਕਦੀ ਹੈ।
ਨਾ, ਬਹੁਤ ਵਾਰ ਹੋਇਆ, ਮੇਰੇ ਨਾਲ ਵੀ ਹੋਇਆ ਬਹੁਤ ਵਾਰ ਏਦਾਂ, ਬਹੁਤ ਬਹੁਤ ਵਾਰ ਹੋਇਆ।
ਬਹੁਤ ਵਾਰ ਹੋਇਆ ਨਾ, ਬਹੁਤ। ਤਾਂ ਕਰਕੇ ਫਿਰ ਮੈਨੂੰ ਕਮਾਈ ਜ਼ਰੂਰੀ ਸੀਗੀ, ਤਾਂ ਮੈਂ YouTube 'ਚ ਜਾਂ Facebook 'ਤੇ ਆਉਣ ਤੋਂ ਪਹਿਲਾਂ ਢਾਈ ਤਿੰਨ ਲੱਖ ਰੁਪਈਆ ਦੁੱਧ ਵਾਲਾ ਸਾਰਾ ਇਹ 'ਚ ਲਾਇਆ ਸੀਗਾ।
ਹੂੰ ਕਿਹਦੇ ਵਿੱਚ?
ਇਹਨੂੰ ਦਿੱਤਾ, Facebook ਨੂੰ, YouTube ਨੂੰ ਦਿੱਤਾ ਮੈਂ। ਕਿਤੇ ਕਿਤੇ ਜਾਣਾ ਤਾਂ ਦੇਖੋ ਮੋਟਰਸਾਈਕਲ 'ਚ ਤੇਲ, ਆਪਦਾ ਖਾਣਾ ਦਾਣਾ ਹੁੰਦਾ, ਠੀਕ ਹੈ, ਮੋਬਾਈਲ ਲੈਤਾ, ਮੈਕ ਵਗੈਰਾ।
ਦੁੱਧ ਵਾਲੇ ਪੈਸਿਆਂ ਦੀ ਕਿਵੇਂ ਕੀ ਗੱਲਬਾਤ ਬਣੀ ਬਈ?
ਦੁੱਧ ਵਾਲੇ ਪੈਸਿਆਂ ਦੀ ਗੱਲਬਾਤ ਇਹ ਸੀ, ਸਾਡੇ ਕੋਲ ਆਪਣੇ ਕੋਲ ਦੋ ਮੱਝਾਂ ਸੀ ਬਾਈ।
ਹੂੰ।
ਦੋ ਮੱਝਾਂ ਸੀਗਾ, ਉਹਦਾ ਕਰਤਾ ਧਰਤਾ ਮੈਂ ਸੀ।
ਠੀਕ ਹੈ।
ਤੇ ਦੁੱਧ ਮੈਂ ਇੱਕ ਜ਼ਿੰਮੇਵਾਰੀ ਸਮਝ ਲਈ ਕਿ ਸਵੇਰੇ ਸ਼ਾਮ ਦੁੱਧ ਮੈਂ ਹੀ ਪਾ ਕੇ ਆਉਣਾ।
ਉਹ ਜਾਣ ਕੇ ਤਾਂ ਨਹੀਂ ਕਰ ਲਿਆ ਕਿਤੇ ਵੀ ਯਾਰ ਵੀ ਵੀ ਆਪਾਂ ਤੇ ਪੈਸੇ ਉਹ ਕਰਨੇ, ਗੋਲ ਕਰਨੇ ਨੇ।
ਗੋਲ ਕਰ, ਉਹ ਗੋਲ ਹੀ ਕਰਦਾ ਸੀ।
ਅੱਛਾ।
ਤੇ ਦਸੀ ਹੋਣਾ ਬੀਬੀ ਨੇ ਮੈਨੂੰ ਕਹਿਣਾ ਪੈਸੇ ਪੁੱਛ ਗਿਆ ਦੁੱਧ ਵਾਲੇ ਨੂੰ, ਮੈਂ ਕਿਹਾ ਅਗਲੀ ਅਸੀਂ ਅਗਲੀ ਦਸੀ ਤੇ ਲਵਾਂਗੇ, ਐ ਨਹੀਂ ਪਤਾ ਕਿ ਪੈਸੇ ਤਾਂ ਗਏ ਉਹ ਫਿਰ ਕਹਿਣਾ ਕੋਈ ਗੱਲ ਨਹੀਂ ਆਪਾਂ ਇਕੱਠੇ ਲਵਾਂਗੇ।
ਗਏ। ਹਾਂ,
ਬੀਬੀ ਨੇ ਚਾਰ ਪੰਜ ਦਸਿਆਂ ਨੇ ਮੈਨੂੰ ਪੁੱਛਿਆ ਕਿ ਪੈਸੇ, ਤੇ ਮੈਂ ਕਿਹਾ ਆਪਾਂ ਮੱਝ ਹੀ ਲੈ ਲਾਂਗੇ, ਮੱਝ ਹੀ ਲਵਾਂਗੇ, ਮੈਂ ਕਿਹਾ ਆਪਾਂ ਇਕੱਠੇ ਪੈਸੇ ਨਹੀਂ ਮੱਝ ਹੀ ਲਵਾਂਗੇ।
ਹਾਂ।
ਬੀਬੀ ਕਹਿੰਦੀ ਮੱਝ ਤਾਂ ਹਾਂ, ਮੈਂ ਇਕੱਠੇ ਹੋਈ ਜਾਂਦੇ ਨੇ, ਆਪਾਂ ਨੂੰ ਲੋੜ ਤਾਂ ਹੈ ਨਹੀਂ, ਮੈਂ ਚੱਲੀ ਜਾਂਦਾ ਹੈਗਾ ਤੋਰੇ ਫੁਲਕਾ।
ਵੀ ਉਧਰ ਇਕੱਠੇ ਹੋ ਰਹੇ ਨੇ ਪੈਸੇ ਦੁੱਧ ਵਾਲੇ ਦੇ। ਹੂੰ
ਉਹ ਕਹਿੰਦੀ ਤੈਨੂੰ ਲੱਗਦਾ ਚੱਲੀ ਜਾਂਦਾ, ਕਹਿੰਦੀ ਆਪਾਂ ਦੇਖ ਕੀ ਹਾਲਾਤਾਂ 'ਚ। ਮੈਂ ਕਿਹਾ ਨਾ ਮੱਝ ਲਵਾਂਗੇ ਆਪਾਂ, ਫਿਰ ਦੁੱਧ ਪਾਇਆ ਕਰਾਂਗੇ ਵੱਧ।
ਹੂੰ ਹੂੰ।
ਤੇ ਉਹ ਬੀਬੀ ਨੇ ਇੱਕ ਦਿਨ ਪੁੱਛਿਆ ਉਹਨੂੰ, ਉਹਨੂੰ ਦੁੱਧ ਵਾਲੇ ਨੂੰ, ਡੇਅਰੀ ਵਾਲੇ ਨੂੰ ਕਿ ਪੈਸੇ, ਉਹ ਕਹਿੰਦੇ ਉਹ ਤਾਂ ਦਸੀ ਪੂਰੀ ਬਾਅਦ 'ਚ ਹੁੰਦੀ ਹੈ, ਪਹਿਲਾਂ ਲੈ ਜਾਂਦੇ। ਫਿਰ ਆਪਣੀ ਸੇਵਾ ਹੋਈ ਫਿਰ ਘਰੇ।
ਠੀਕ ਹੈ। ਠੀਕ ਹੈ, ਲਿਆ ਕੀ ਕੀ ਬਈ ਉਹ ਤਾਂ?
ਉਹਦਾ ਕਦੇ ਮੈਕ ਲੈ ਲਈ ਜੀ, ਕਦੇ ਰੀਚਾਰਜ ਜੀ।
ਹਾਂਜੀ। ਅੱਛਾ।
ਇੰਨਾ ਕਿਹੜਾ ਦੁੱਧ ਮੇਰਾ ਵੀਹ ਹਜ਼ਾਰ ਦਾ ਪੈਂਦਾ ਸੀਗਾ, ਨੈੱਟ ਪੈਕ, ਹਾਂ ਉਹ ਚੱਲ ਜਾਂਦਾ ਸੀਗਾ ਮਾੜਾ ਮੋਟਾ।
ਨੈਟ ਵਾਲਾ ਰਿਚਾਰਜ। ਹੂੰ
ਕਦੇ ਕੋਈ ਬੂਟ ਟੁੱਟ ਗਿਆ, ਜੁੱਤੀ ਲੈਣੀ ਹੈ, ਕੋਈ ਕੱਪੜਾ ਲੀੜਾ ਵੀ ਮਾੜਾ ਮੋਟਾ ਤੁਹਾਨੂੰ ਪਤਾ ਉਹ ਵੀ ਚਾਹੀਦੀ ਹੈਗੀ।
ਹੂੰ।
ਠੀਕ ਹੈ, ਅਗਲਾ ਪਿੱਛੇ ਨਹੀਂ ਦੇਖਦਾ ਕਿ ਪਿੱਛੋਂ ਬੰਦਾ ਕਿਹੋ ਜਿਹਾ, ਅਗਲਾ ਪਾਇਆ ਦੇਖੂ ਤੁਹਾਡੇ
ਹਾਂ, ਪਾਇਆ ਦੇਖੋ, ਇਹ ਗੱਲ ਹੈਗੀ ਮੈਟਰ ਕਰਦੀ ਆ ਨਾ ਵੀ ਆਪਣੇ ਕੀ ਪਾਇਆ ਹੋਇਆ।
ਹਾਂ ਹਾਂ, ਉਹ ਚੀਜ਼ ਮੈਟਰ ਕਰੂਗੀ ਬਾਹਰ। ਅਗਲਾ ਨਹੀਂ ਦੇਖਦਾ ਕਿ ਤੂੰ ਘਰੋਂ ਰੋਟੀ ਖਾ ਕੇ ਆਇਆ ਕਿ ਨਹੀਂ ਖਾ ਕੇ ਆਇਆ, ਤੂੰ ਦੋ ਦਿਨ ਦਾ ਭੁੱਖਾ ਕਿ ਕੱਲ੍ਹ ਦਾ, ਉਹ ਨਹੀਂ ਚੀਜ਼।
ਹੂੰ
ਅਗਲੇ ਨੇ ਦੇਖਣਾ ਕਿ ਬੰਦਾ ਪਰਸਨੈਲਿਟੀ ਹੈ, ਬਸ ਇਹ ਚੀਜ਼ ਦੇਖਦੀ ਹੈਗੀ।
ਹੂੰ। ਇਹ ਤਾਂ ਗੱਲ ਹੈਗੀ ਹੈਗੀ।
ਠੀਕ ਹੈ, ਚੱਲ ਉਸ ਤੋਂ ਬਾਅਦ ਇਹੋ ਜਿਹੀ ਮਿਹਰ ਹੋਈ, ਅੱਜ ਹੋਰ ਕੱਲ੍ਹ ਹੋਰ, ਅਤੇ ਅੱਜ ਦਾਤੇ ਦੀ ਕਿਰਪਾ ਨਾਲ ਮੈਂ ਕਹਿੰਦਾ ਬੜਾ ਵਧੀਆ ਯਾਰ।
ਹੂੰ ਹੂੰ
ਮੈਂ ਫੇਸਬੁੱਕ ਨੂੰ ਮਾੜਾ ਨਹੀਂ ਕਹਿੰਦਾ, YouTube ਨੂੰ ਮਾੜਾ ਨਹੀਂ ਕਹਿੰਦਾ, ਕਿ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਬਈ ਮੈਂ
ਹੂੰ ਹੂੰ।
ਆਈਫੋਨ ਲੈ ਲੂੰ।
ਹਾਂ, ਅੱਛਾ।
ਮੈਂ ਸੋਚ ਮੈਂ ਕਈ ਵਾਰ ਨਾ ਬੈਠਾ ਮੈਨੂੰ ਕਹਿੰਦੇ ਬੱਚੇ ਵੀ ਕਹਿੰਦੇ ਆਈਫੋਨ, ਮੈਂ ਕਹਿੰਦਾ ਜੀ ਆਪਣੀ ਲਿਮਟ 'ਚੋਂ ਬਾਹਰ, ਆਪਾਂ ਪੰਜ ਕੁ ਹਜ਼ਾਰ ਤੱਕ ਹੀ ਰਿਹਾ ਕਰੋ।
ਹੂੰ, ਠੀਕ ਆ। ਹਾਂ।
ਪਰ ਦਾਤੇ ਦੀ ਕਿਰਪਾ ਬਾਈ ਤਰਸੇਮ, ਗੁਰਸਰਨ ਬਾਈ, ਮਾਈ ਰਾਈਟ ਧੂਰੀ ਵਾਲੇ, ਅਚਾਨਕ ਜਿਵੇਂ ਮਨ ਮਿਹਰ ਕਰਦੇ ਨੇ, ਕਹਿੰਦੇ ਆ ਜਾ ਬਸ ਤੂੰ ਸੰਗਰੂਰ ਆ ਜਾ।
ਹੂੰ। ਧੰਨਵਾਦ।
ਮੈਂ ਪਟਿਆਲੇ ਤੇ ਖਨੌਰੀ ਵੀਡੀਓ ਕਰਕੇ ਆ ਰਿਹਾ ਸੀਗਾ, ਕਹਿੰਦਾ ਸੰਗਰੂਰ, ਬਸ ਮੈਨੂੰ ਤਾਂ ਉਹਦੀ ਪਤਾ ਲੱਗਿਆ ਸੁਨਾਮ ਜਾ ਕੇ ਕਹਿੰਦੇ ਆ ਤੇਰਾ ਫੋਨ ਹੈ।
ਹੂੰ।
ਠੀਕ ਹੈ।
ਲੋਕੀ ਬਾਈ ਛੋਟੇ ਤੋਂ ਸਟਾਰਟਿੰਗ ਕਰਦੇ ਨੇ, ਆਪਾਂ ਨੂੰ ਬਾਰਾਂ ਤੋਂ ਸਟਾਰਟ ਕਰੀ ਸੀ, ਅੱਜ ਤੀਹ ਹੈ।
ਹੂੰ ਹੂੰ ਪੰਦਰਾਂ ਸੋਲਾਂ ਵੀ ਆਊਗਾ, ਪੰਦਰਾਂ ਸੋਲਾਂ ਵੀ ਆਪਾਂ ਲੈ ਲਾਂਗੇ।
ਕੱਲ੍ਹ ਨੂੰ ਦਾਤਾ ਮਿਹਰ ਕਰੇ, ਜਿਹੜੇ ਤੁਹਾਡਾ ਪਿਆਰ ਮਿਲਦਾ ਰਿਹਾ, ਹੋਰ ਵੀ ਵਧੀਆ ਮਿਲੂਗਾ। ਹਾਂ, ਦੇਖੋ ਤੁਹਾਡਾ ਸਹੀ ਹੈ ਬਾਈ।
ਹੂੰ ਸਹੀ ਗੱਲ ਹੈ।
ਤਰਸੇਮ ਮੇਰਾ ਉਸਤਾਦ ਵੀ ਹੈ ਬਾਈ।
ਹੂੰ ਨਹੀਂ, ਕੋਈ ਗੱਲ ਨਹੀਂ ਬਾਈ, ਧੰਨਵਾਦ ਬਾਈ।
ਠੀਕ ਹੈ, ਇਸ ਫੀਲਡ ਦੇ ਵਿੱਚ ਇੱਥੇ ਤੱਕ ਲੈ ਕੇ ਆਉਣ ਤੱਕ।
ਕਿੰਨਾ ਨਾਮ ਚੱਲਦਾ ਅੱਜ ਕੱਲ੍ਹ ਡਰਾਮਾ ਦੇ ਵਿੱਚ ਬਾਈ?
ਡਰਾਮਾ 'ਚ, ਡਰਾਮਾ ਦੀ ਦੁਨੀਆ 'ਚ ਵਧੀਆ ਵੀਰੇ, ਯੂਟਿਊਬਰਾਂ ਦੇ ਵਿੱਚ ਵਧੀਆ ਜਿੱਥੇ।
ਵਧੀਆ। ਜਾਣਦਾ ਵੀ ਕੋਈ ਹਰਦੇਵ ਹੈਗਾ ਕੋਈ? ਜਾਣਦੇ ਨੇ ਲੋਕ?
ਹਾਂ, ਹਰਦੇਵ ਨੂੰ ਜਾਣਦੇ ਨੇ ਬਾਈ, ਪਹਿਚਾਣ ਦਾਤੇ ਦੀ ਕਿਰਪਾ ਨਾਲ ਬਣੀ ਹੋਈ ਹੈਗੀ, ਕਿਉਂਕਿ ਬਹੁਤ ਜਿਹੜੇ ਟਿਕਟਾਂ ਸਾਡੇ ਕੋਲ ਪਾਉਂਦੇ ਨੇ ਉਹ ਭਰਾ ਵੀ ਜਾਣਦੇ ਨੇ ਕਿ ਜੇ ਕਿਤੇ ਬੈਕ ਕੈਮਰੇ ਵੀ ਕਦੇ ਮੈਂ ਵੀਡੀਓ ਪਾ ਕੇ ਪਾ ਦਿੰਦਾ ਤਾਂ ਅਗਲਾ, ਜੇ ਤੁਸੀਂ ਪਾਈ ਹੋਈ ਆ ਤੁਹਾਡੇ ਚੈਨਲ 'ਤੇ ਚੱਲਦੇ, ਉਹ ਕਹਿਣਗੇ ਬਾਈ ਹਰਦੇਵ ਦੀ ਆਵਾਜ਼ ਬਾਈ ਹਰਦੇਵ ਦੀ, ਪਰ ਚੈਨਲ ਬਾਈ ਹਰਦੇਵ ਦਾ ਨਹੀਂ ਹੈਗਾ।
ਹੂੰ ਠੀਕ ਆ। ਹੂੰ ਕੋਈ ਗੱਲ, ਵੱਖਰੀ ਗੱਲਬਾਤ ਕਰਾਂਗੇ ਆਪਾਂ ਉਹਦੇ ਵਿੱਚ ਵੀ।
ਹਾਂ,
ਠੀਕ ਹੈ ਜੀ। ਚੈਨਲ ਦਾ ਨਾਮ ਆ ਹਰਦੇਵ ਪੇਂਡੂ ਸੋਚ, ਹੈ ਨਾ?
ਹਾਂਜੀ ਬਾਈ।
ਇਹ ਸਟਾਰਟ ਹੋਇਆ ਸੀ ਲਗਭਗ ਦੋ ਸਾਲ ਪਹਿਲਾਂ ਤੇ ਅੱਜ ਕਿੱਥੇ ਤੱਕ ਪਹੁੰਚ ਗਿਆ ਬਈ?
ਹੂੰ ਬਾਈ ਅੱਜ ਐ ਮੰਨ ਕੇ ਚੱਲੋ ਕਿ ਬਹੁਤ ਵਧੀਆ, ਬਹੁਤ ਵਧੀਆ ਅਰਨਿੰਗ ਆਪਣੀ, ਬਹੁਤ ਵਧੀਆ।
ਠੀਕ ਆ, ਵਧੀਆ ਘਰ-ਬਾਰ ਜਾਣੀ ਕਿ ਵਧੀਆ ਚੱਲਦਾ।
ਠੀਕ ਹੈ, ਮੈਂ ਜਿਵੇਂ ਪਹਿਲਾਂ ਹੀ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ YouTube ਜਾਂ Facebook ਕਹਿੰਦੇ ਆ ਕਿ ਤੂੰ ਮਿੱਠਾ ਪਾਈ ਚੱਲ, ਸਵਾਦ ਤੈਨੂੰ ਮੈਂ ਬਾਅਦ ਚ ਦੇਊਂਗੀ।
ਹੂੰ
ਮਿਹਨਤ ਆਪਣੀ ਜਾਰੀ ਹੈਗੀ ਅਤੇ ਆਪਾਂ ਨੂੰ ਵਧੀਆ ਦਾਤੇ ਦੀ ਕਿਰਪਾ ਨਾਲ ਤੋਰੀ ਫੁਲਕਾ ਆਪਣਾ ਰੁੜਿਆ ਹੋਇਆ।
ਹੂੰ ਇੱਕ ਇੱਕ ਨਾ ਵੀਡੀਓ ਪਾਈ ਸੀਗੀ ਵੀ ਫੇਸਬੁੱਕ ਤੋਂ ਕਮਾਓ ਰਾਤੋਂ ਰਾਤ ਅੱਸੀ ਹਜ਼ਾਰ ਰੁਪਈਆ, ਕੀ ਸੀ ਉਹ?
ਹੂੰ ਹੂੰ ਉਹ ਇਸ ਤਰ੍ਹਾਂ ਬਈ ਜਿਵੇਂ ਹੁਣ,
ਇਹ ਨਹੀਂ, ਮੈਂ ਕਹਿਣਾ ਵੀ ਉਹ ਝੂਠ ਸੀਗਾ।
ਹਾਂ ਹੈ ਹੀ ਝੂਠ ਹੈ, ਠੀਕ ਹੈ।
ਹੈਂ ਵੀਡੀਓ।
ਉਹ ਉਹਨਾਂ ਵਾਸਤੇ ਹੈਗੀ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਨੇ, ਜਿਹੜੇ ਬੰਦੇ ਇੰਟਰਸਟਡ ਨੇ।
ਹਾਂ ਹੂੰ
ਜੇ ਉਹ 'ਚ ਕੀ ਹੁੰਦਾ ਹੈਗਾ, ਮੰਨ ਕੇ ਚੱਲੋ ਕਿ ਜੇ ਸੌ ਬੰਦੇ ਨੂੰ ਵੀਡੀਓ ਦੇਖ ਲਈ ਮੇਰੀ, ਸੌ ਦੇ ਮਨ ਦੇ ਵਿੱਚ ਲਾਲਸਾ ਜਾਗੂਗੀ ਕਿ ਯਾਰ ਬਾਈ ਦੀ ਵੀਡੀਓ ਆ ਗਈ ਕਿ ਰਾਤੋਂ ਰਾਤ ਅੱਸੀ ਹਜ਼ਾਰ ਕਮਾ ਸਕਦੇ, ਹਾਂ ਕਿ ਗੱਲਬਾਤ ਹੈਗੀ ਹੈ।
ਹਾਂ ਹੂੰ ਹੂੰ ਗੱਲਬਾਤ ਹੈਗੀ ਆ ਕੋਈ। ਹੂੰ
ਪਰ ਉਹਦੇ ਵਿੱਚ ਪੰਜ ਚਾਰ ਬੰਦੇ ਨੇ ਜਿਹੜੇ ਕਾਮਯਾਬ ਹੋਣਗੇ, ਸਤਾਨਵੇਂ ਅਠਾਨਵੇਂ ਬੰਦੇ ਝੜਨਗੇ ਜਿਹੜੇ ਉਹ ਚੀਜ਼ ਦੇਖ ਕੇ ਆਏ ਨੇ।
ਨਹੀਂ ਫਿਰ ਮੈਂ ਕਹਿਣਾ ਵੀ ਰਾਤੋਂ ਰਾਤ ਤਾਂ ਨਹੀਂ ਬਣਦਾ ਹੈਗਾ ਅੱਸੀ ਹਜ਼ਾਰ।
ਨਹੀਂ ਰਾਤ ਮੈਂ ਕਹਿਣਾ ਕਿ ਦੇਖੋ, ਜਦੋਂ ਪਤਾ ਕੀ ਹੈ, ਅੱਜ ਤੁਹਾਡੀ ਵੀਡੀਓ ਤੁਸੀਂ ਪਾਤੀ, ਤੁਸੀਂ ਮੈਨੂੰ, ਮੈਂ ਤੁਹਾਨੂੰ ਕਾਲ ਕਰ ਲਈ ਕਿ ਬਾਈ ਮੈਂ ਵੀਡੀਓ ਪਾਤੀ, ਇਹਦੇ ਯਾਰ ਵਿਊ ਇੰਨੇ ਕੁ ਆਏ ਨੇਗੇ ਕਿ ਕਿਵੇਂ ਹੈਗਾ, ਤੁਸੀਂ ਮੈਨੂੰ ਕਹੋਗੇ ਕਿ ਇੱਕ ਹੋਰ ਪਾ,
ਹੂੰ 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 ਹੂੰ
ਠੀਕ ਹੈ, ਮੈਂ ਉਹ ਪਾਈ, ਉਹਦੇ ਵਿਊ ਥੋੜ੍ਹੇ ਜਿਹੇ ਵਧੇ, ਮੈਨੂੰ ਆਪਣੇ ਆਪ ਨੂੰ ਅੰਦਰੋਂ ਖੁਸ਼ੀ ਮਹਿਸੂਸ ਹੋ ਗਈ, ਇੱਕ ਫੀਲਿੰਗ ਮਹਿਸੂਸ ਹੋ ਕਿ ਕੱਲ੍ਹ ਮੇਰੇ ਦਸ ਵਿਊ ਸੀ, ਅੱਜ ਮੇਰੇ ਡੇਢ ਸੌ ਵਿਊ ਹੈ।
ਹੂੰ ਹੂੰ ਹਾਂ, ਇਹ ਤਾਂ ਗੱਲ ਹੈਗੀ। ਨਹੀਂ, ਇੱਧਰ ਆਏ ਕਿਵੇਂ ਸੀਗੇ? ਪੈਸਾ ਦੇਖ ਕੇ ਆਏ ਸੀ ਜਾਂ ਕੁਝ ਹੋਰ ਦੇਖ ਕੇ ਆਏ ਸੀ?
ਨਹੀਂ, ਮੈਂ ਇੱਧਰ ਪੈਸਾ ਦੇਖ ਕੇ ਵੀ ਆਇਆ ਸੀਗਾ, ਕਿਉਂਕਿ ਸੁਣਦੇ ਹੁੰਦੇ ਸੀਗੇ ਕਿ ਯਾਰ ਇਹ 'ਚ ਵਧੀਆ ਹੈਗਾ, ਕਿਉਂਕਿ ਕਰਮਾ ਸਾਹੋਕੇ ਨੇ ਵਧੀਆ ਚਲੋ ਨਾਂ ਕਮਾਇਆ ਹੋਇਆ ਸੀਗਾ।
ਹੂੰ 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 ਹੂੰ
ਮੈਨੂੰ ਪਹਿਲਾਂ ਨਹੀਂ ਸੀ ਪਤਾ, ਜਦੋਂ ਪਿੰਡ 'ਚ ਕਦੇ ਗੱਡੀ ਤੋਂ ਘਰੇ ਆਉਂਦਾ ਹੁੰਦਾ ਤਾਂ ਕਹਿੰਦੇ ਕਿ ਯਾਰ YouTube ਤੋਂ ਵੀ ਪੈਸੇ ਆਉਂਦੇ ਨੇ, Facebook ਤੋਂ ਵੀ ਪੈਸੇ ਆਉਂਦੇ ਨੇ।
ਹੂੰ ਹੂੰ
ਉਦੋਂ ਅਸੀਂ ਟਾਈਮ ਪਾਸ ਕਰਨ ਵਾਸਤੇ ਦੇਖੀ ਜਾਂਦੇ, ਕਿਉਂਕਿ ਸਾਡਾ ਡਰਾਈਵਰਾਂ ਦਾ ਕੀ ਕੰਮ ਹੈ ਕਿ ਜਦੋਂ ਕਿਤੇ ਢਾਬੇ 'ਤੇ ਬੈਠਣਾ ਹੈਗਾ, ਹਾਂ ਵੀ ਆਹ ਲਾ ਦੇ ਆਰਡਰ, ਲਾ ਤਾ ਆਰਡਰ, ਚਾਹੇ ਅੱਧਾ ਘੰਟਾ ਨਾ ਲੈ ਕੇ ਆਵੇ ਅਗਲਾ, ਅਸੀਂ ਮੈਂ ਕਹਿੰਦਾ ਸੌ ਡੇਢ ਸੌ ਰੀਲ ਸਕਰੋਲ ਕਰ ਦਿੰਦੇ ਸੀ,
ਹੂੰ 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 ਠੀਕ ਆ, ਇਹ ਤਾਂ ਗੱਲ ਹੈਗੀ ਹੈਗੀ।
ਠੀਕ ਹੈ ਨਾ। ਤੇ ਜਦੋਂ ਦੱਸਿਆ, ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ ਯਾਰ, ਇਸ ਤਰ੍ਹਾਂ ਵੀ ਹੈਗਾ।
ਹੂੰ ਹੂੰ
ਤੇ ਮੈਂ YouTube ਦੇ ਉੱਤੇ ਵੀ ਸਰਚ ਮਾਰਿਆ ਤਾਂ ਉਹਨਾਂ ਨੇ ਵੀ ਜਦੋਂ ਲੱਗਿਆ, ਫਿਰ ਥੋੜ੍ਹੀ ਜਿਹੀ ਭੁੱਖ ਜਾਗ ਪਈ ਕਿ ਯਾਰ ਇਹ ਵੀ ਕੰਮ ਕਰਨਾ ਚਾਹੀਦਾ।
ਠੀਕ ਹੈ, ਲਾਲਚ ਜਾਗ ਪਿਆ, ਭੁੱਖ ਨਹੀਂ, ਲਾਲਚ ਜਾਗ ਪਿਆ।
ਲਾਲਚ ਲਾਲਚ ਜਾਗ ਪਿਆ, ਭੁੱਖ ਲਾ ਲਓ, ਲਾਲਚ ਜਾਗ ਪਿਆ ਤੇ ਵਧੀਆ।
ਹੂੰ, ਠੀਕ ਆ।
ਹੂੰ
ਤੇ ਅੱਜ ਚਲੋ ਅੱਜ ਰੱਬ ਦੀ ਕਿਰਪਾ ਕੀ ਵਧੀਆ ਨਾਮ ਹੈਗਾ, ਇਹ ਜਿਹੀ ਗੱਲ ਨਾ, ਚੈਨਲ ਵੀ ਹੈਗਾ, ਪੈਸੇ ਵੀ ਚਲੋ ਚੰਗੇ ਬਣ ਰਹੇ ਨੇ ਹਨਾ, ਬਾਹਲੇ ਚੰਗੇ ਤਾਂ ਨਹੀਂ ਕਹਿ ਸਕਦੇ ਆਪਾਂ।
ਹਾਂ ਵਧੀਆ। ਨਹੀਂ ਬਾ- ਮੈਂ ਕਹਿੰਦਾ ਜੀ ਬਾਹਲੇ ਚੰਗੇ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਕਿਸੇ ਦਾ ਮੁਹਤਾਜ ਨਹੀਂ ਬਣਾਇਆ ਦਾਤੇ ਨੇ।
ਹੂੰ ਹਾਂ।
ਜਿਹੜੇ ਕੱਲ ਕੱਲ ਮੈਨੂੰ ਗੱਲਾਂ ਕਰਦੇ ਸੀਗੇ ਕਿ ਯਾਰ ਇਹ ਬੰਦਾ ਜਿਹੜਾ ਇਹ ਬੰਦਾ ਭੁੱਖਾ ਮਰੂਗਾ, ਸਾਡੇ ਤੋਂ ਲਿਖਾ ਕੇ ਲੈ ਲੈ ਕਿ ਇਹ ਬੰਦਾ ਕੰਮ ਨਹੀਂ ਕਰਦਾ, ਇਹ ਬੰਦਾ ਭੁੱਖਾ ਮਰੂਗਾ ਤੇ ਇਹਨੂੰ ਮੂੰਹ ਨਾ ਲਾਓ।
ਹੂੰ ਠੀਕ ਆ।
ਉਸ ਟਾਈਮ ਦੇ ਉੱਤੇ ਮੇਰੇ ਨਾਲ ਮੇਰੀ ਭੈਣ ਖੜੀ ਵੱਡੀ,
ਹੂੰ ਠੀਕ ਆ।
ਬਾਕੀ ਕਾਫੀ ਰਿਸ਼ਤੇਦਾਰ ਸੀਗੇ, ਇੱਕ ਮੇਰਾ ਛੋਟਾ ਭਰਾ ਚਾਚੇ ਦਾ ਲੜਕਾ ਹੈਗਾ, ਉਹ ਖੜ੍ਹਾ, ਉਹ ਮੈਨੂੰ ਕੋਈ ਗੱਲ ਹੱਲਾਸ਼ੇਰੀ ਦਿੰਦਾ ਸੀਗਾ ਕਿ ਮੈਂ ਹੈਗਾ, ਮੈਂ ਗੱਡੀ ਕਣੀ ਦੇਖਦਾ, ਕੋਈ ਚੱਕਰ ਨਹੀਂ ਗਾ।
ਹੂੰ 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 ਠੀਕ ਆ, ਸੋਨਾ ਬਾਈ।
ਸੋਨਾ ਬਾਈ, ਠੀਕ ਹੈ, ਤੇ ਜਾਂ ਭੈਣ, ਬਾਕੀ ਸਾਰੇ ਐ ਮੰਨ ਕੇ ਚੱਲ ਕਾਫੀ ਰਿਸ਼ਤੇਦਾਰ ਮੇਰੇ ਤੋਂ ਇਸ ਕਰਕੇ ਕਿਉਂਕਿ ਖਤਮ ਹੀ ਹੋ ਗਏ ਸੀਗੇ, ਰਿਸ਼ਤੇਦਾਰੀ ਤਾਂ ਖਤਮ ਹੀ ਕਰਤੇ ਸੀ ਉਹਨਾਂ ਨੇ ਕਿ ਹਰਦੇਵ ਨਾਲ ਲਿੰਕ ਹੀ ਨਾ ਰੱਖੋ, ਇਹ ਬੰਦਾ ਜੇ ਆਪਣੇ ਕੋਲ ਹੱਥ ਵੀ ਕੱਢੂਗਾ ਤਾਂ ਐ ਮੰਨ ਕੇ ਚੱਲੋ ਕਿ ਹੱਥ ਤੋਂ ਬਾਅਦ ਉਂਗਲਾਂ ਗਿਣ ਲਓ ਆਪਦੀਆਂ,
ਹੂੰ ਹੂੰ ਤੇ ਵੀ ਉਂਗਲਾਂ ਖਾ ਜੂਗਾ ਇਹ। ਠੀਕ ਹੈ।
ਕੋਈ ਕੰਮ ਨਹੀਂ ਕਰਦਾ ਸੀਗਾ, ਠੀਕ ਹੈ ਨਾ।
ਹੂੰ ਅੱਛਾ,
ਪਰ ਮੈਂ YouTube ਦਾ, Facebook ਦਾ ਦਿਲੋਂ ਧੰਨਵਾਦ ਕਰਦਾ, ਤੁਹਾਡਾ ਕਰਦਾ ਸਪੈਸ਼ਲੀ ਕਿ ਜਿਨ੍ਹਾਂ ਨੇ ਇੱਥੇ ਤੱਕ ਅੱਜ ਪਹਿਚਾ ਪਹੁੰਚਾਇਆ ਮੈਨੂੰ।
ਧੰਨਵਾਦ ਧੰਨਵਾਦ ਤੁਹਾਡਾ। ਤੇ ਬਾਈ ਜੀ ਕੰਮ ਤਾਂ ਦੇਖੋ ਕਰਨਾ ਪੈਂਦਾ ਨਾ, ਬਿਨਾਂ ਕੰਮ ਕਰੇ ਤਾਂ ਨਹੀਂ ਦੇਖੋ ਹੁੰਦਾ ਹੈਗਾ।
ਹੂੰ
ਹੂੰ ਹੂੰ ਜਿਹੜੇ ਨਾਲ ਆਪਣੇ ਉਹ ਕਰਦੇ ਸੀਗੇ, ਡਰਾਈਵਰੀ ਕਰਦੇ ਸੀਗੇ, ਉਹ ਅੱਜ ਕਿਵੇਂ ਫਿਰ ਮਿਲਦੇ ਨੇ ਆਪਾਂ ਨੂੰ?
ਨਹੀਂ, ਕੰਮ ਕਰੇ ਤੋਂ ਬਿਨਾਂ ਤਾਂ ਕੁਛ ਨਹੀਂ ਬਣਦਾ, ਫਿਰ ਕੰਮ ਤਾਂ ਕਰਨਾ ਪਊਗਾ।
ਕਿਉਂਕਿ ਆਪਾਂ ਫਿਰ ਵੀਹ ਸਾਲ ਡਰਾਈਵਰੀ ਕਰੀ ਆ ਗਏ ਨਾ।
ਉਹ ਵੀਡੀਓ ਦੇਖਦੇ ਨੇਗੇ, ਕਾਲਾਂ ਆਉਂਦੀਆਂ ਨੇਗੀਆਂ, ਬਾਈ ਯਾਰ ਤੇਰੀ ਉਹ ਵੀਡੀਓ ਬਾਹਲੀ ਕਾਇਮ ਸੀ ਯਾਰ, ਯਾਰ ਤੂੰ ਜਦ ਇੱਥੇ ਆਏਂਗਾ ਯਾਰ, ਮੈਂ ਸੰਗਰੂਰ ਜਦ ਵੀ ਜਾਂਦਾ ਗਾ, ਜਿੱਥੇ ਮੈਂ ਬਹਿ ਕੇ ਚਾਹ ਪੀਂਦਾ ਸੀਗਾ, ਮੈਂ ਅੱਜ ਵੀ ਉਹ ਜਗ੍ਹਾ ਭੁੱਲਿਆ ਨਹੀਂ ਗਾ, ਅੱਜ ਵੀ ਮੈਨੂੰ ਉਹ ਜਗ੍ਹਾ ਯਾਦ ਨਹੀਂ ਗਿਆ।
ਹੂੰ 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 ਠੀਕ ਆ,
ਮੈਂ ਜਦੋਂ ਵੀ ਜਾਂਦਾ ਮੇਰੇ ਤੋਂ ਐਟੋਮੈਟਿਕ ਬ੍ਰੇਕ ਲੱਗਦੇ ਨੇ ਉੱਥੇ,
ਠੀਕ ਆ। ਹੂੰ
ਠੀਕ ਹੈ ਨਾ। ਉਹਨਾਂ ਯਾਰਾਂ ਦੋਸਤਾਂ ਨੂੰ, ਉਹਨਾਂ ਉਸਤਾਦਾਂ ਨੂੰ ਮਿਲਦੇ ਹਾਂ ਆਪਾਂ ਅਤੇ ਕਾਫੀ ਨਾਲ ਮੇਰੀ ਗੱਲ ਵੀ ਹੋ ਜਾਂਦੀ ਹੈ।
ਹੂੰ ਸਹੀ ਆ, ਜ਼ਰੂਰੀ ਵੀ ਆ ਨਾ। ਠੀਕ ਆ।
ਹਾਂ, ਡਰਾਈਵਰੀ ਦੀ ਲਾਈਨ ਦੇ ਵਿੱਚ ਵੀ ਬਹੁਤ ਜ਼ਿਆਦਾ ਕੁਛ ਹੈਗਾ।
ਹੂੰ ਹਾਂ ਠੀਕ ਆ।
ਡਰਾਈਵਰਾਂ ਨੂੰ ਵੀ ਬੰਦੇ ਨੂੰ ਬੰਦਾ ਨਹੀਂ ਸਮਝਦੇ ਬਾਈ।
ਉਹ ਕਿਵੇਂ?
ਮੰਨ ਲਓ ਜੇ ਕਿਤੇ ਕੋਈ ਗੱਡੀ ਲੈ ਕੇ ਵਗ ਵੀ ਜਾਂਦਾ ਨਾ, ਬਹੁਤ ਸੰਤਾਪ ਹੰਢਾਇਆ ਲੋਕਡਾਊਨ ਵੇਲੇ ਸਾਡੇ ਭਰਾਵਾਂ ਨੇ, ਜਿਹੜੇ ਵੀ ਡਰਾਈਵਰ ਭਰਾ ਨੇਗੇ, ਜਿਹੜੇ ਮੰਨ ਲਓ ਇੱਕ ਰੀੜ੍ਹ ਦੀ ਹੱਡੀ ਨੇ ਡਰਾਈਵਰ।
ਹੂੰ ਹੂੰ ਹੂੰ
ਜੇ ਡਰਾਈਵਰ ਚਾਹਣ ਤਾਂ ਇੱਕ ਘੰਟੇ ਦੇ ਵਿੱਚ ਸਾਰਾ ਸਰਕਲ ਹਿੱਲ ਸਕਦਾ ਵਾ,
ਸਹੀ ਗੱਲ।
ਠੀਕ ਹੈ। ਪਰ ਨਾ, ਇਹਨਾਂ ਨੇ ਉਸ ਟਾਈਮ ਦੇ ਉੱਤੇ ਵੀ ਮੈਂ ਕਹਿੰਦਾ ਕਰੋਨਾ ਟਾਈਮ ਦੇ ਉੱਤੇ ਵੀ ਆਪਦੀ ਜਾਨਾਂ ਦੀ ਪਰਵਾਹ ਕਰੇ ਬਿਨਾਂ ਯਾਰ ਹਰ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਗਾ।
ਹੂੰ ਸਹੀ ਗੱਲ ਹੈ।
ਅੱਜ ਚਾਹੇ ਜੇ ਆਪਾਂ ਕਹਿ ਦਈਏ ਕਿ ਆਪਾਂ ਦੁਕਾਨ ਤੋਂ ਲੈ ਕੇ ਆਏ, ਯਾਰ ਦੁਕਾਨਾਂ 'ਤੇ ਵੀ ਡਰਾਈਵਰੀ ਲੈ ਕੇ ਆਏ ਸੀ, ਸਬਜ਼ੀਆਂ ਵੀ ਦੁਕਾ ਡਰਾਈਵਰੀ ਲੈ ਕੇ ਆਉਂਦੇ ਸੀ,
ਹੂੰ ਡਰਾਈਵਰ ਲੈ ਕੇ ਆਇਆ।
ਜੁੜੇ ਹੋਏ ਆ ਸਾਰੇ ਨਾ, ਇਹ ਰੀੜ੍ਹ ਦੀ ਹੱਡੀ ਨੇ ਡਰਾਈਵਰ ਦੇਖਿਆ ਜਾਵੇ ਤਾਂ।
ਰੀ- ਰੀੜ੍ਹ ਦੀ ਹੱਡੀ ਨੇਗੇ।
ਹੂੰ
ਦੇਖੋ, ਅੱਜ ਇੱਥੋਂ ਮਾਲ ਕਿਤੇ ਐਕਸਪੋਰਟ ਹੋ ਰਿਹਾ ਹੈਗਾ ਤਾਂ ਇਹਨਾਂ ਰਾਹੀਂ।
ਹੂੰ ਡਰਾਈਵਰਾਂ ਕਰਕੇ। ਲਓ ਜੀ ਬਾਈ ਜੀ, ਇਹ ਸੀਗੇ ਹਰਦੇਵ ਬਾਈ ਪਿੰਡ ਸਾਹੋਕੇ ਤੋਂ, ਜਿਹੜੇ ਡਰਾਈਵਰ ਤੋਂ ਬਣ ਗਏ ਯੂਟਿਊਬਰ।
YouTube।
Channel ਦਾ ਨਾਮ ਹੈਗਾ ਜੀ ਹਰਦੇਵ ਪੇਂਡੂ ਸੋਚ, ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ। ਤੇ ਤੁਹਾਨੂੰ ਪੋਡਕਾਸਟ ਅੱਜ ਦਾ ਕਿਵੇਂ ਲੱਗਿਆ ਵੀ ਕਮੈਂਟ ਜ਼ਰੂਰ ਕਰ ਦਿਓ। ਪਹਿਲਾ ਪੋਡਕਾਸਟ ਸੀਗਾ, ਜੇ ਕੋਈ ਗਲਤੀ ਰਹਿ ਗਈ ਹੋਵੇ, ਕਿਉਂਕਿ ਸਾਨੂੰ ਨਹੀਂ ਕਰਨੇ ਆਉਂਦੇ।
ਹੂੰ ਨਹੀਂ, ਸਹੀ ਗੱਲ ਹੈ ਵੀਰੇ।
ਕਿਉਂ ਹਰਦੇਵ ਬਾਈ? ਹੂੰ
ਬਾਈ ਨੇ ਪਹਿਲੇ ਦੱਸਤਾ ਕਿ ਡਰਾਈਵਰ ਤੋਂ YouTube, ਸਾਡੇ ਸਿੱਧੀਆਂ ਗੱਲਾਂ ਨੇ,
ਸਾਡੇ ਸਿੱਧੇ ਆ, ਸਾਨੂੰ ਨਹੀਂ ਕੋਈ ਗੱਲਾਂ ਘੁਮਾ ਕੇ ਨਹੀਂ ਕਰਨੀਆਂ।
ਘੁਮਾ ਕੇ ਨਹੀਂ ਕਰਨੀ ਆਉਂਦੀ। ਅਸੀਂ ਸਿੱਧੇ ਜੇ, ਅਸੀਂ ਦੇਸੀ ਬੰਦੇ ਆ ਵੀਰੇ, ਦੇਸੀ ਬੰਦੇ ਆ, ਦੇਸੀ ਜਗ੍ਹਾ ਤੇ ਬੈਠੇ ਆ।
ਹੂੰ ਹਾਂ ਹੂੰ ਦੇਸੀ ਜਗ੍ਹਾ ਤੇ ਬੈਠੇ ਆ, ਉਹ ਪਿੱਛੇ ਬੱਕਰੀਆਂ ਨੇ।
ਕੋਈ ਸਾਡੇ ਮਗਰ ਦੇਖ ਲਓ ਕੋਈ ਬਾਈ, ਇੱਕ ਤਾਂ ਹੁੰਦਾ ਕਿ ਹਾਂ ਆਹ ਲਾਇਆ ਉਹ ਲਾਇਆ, ਵੀਰੇ ਕੁਛ ਨਹੀਂ, ਆਹ ਕੁਰਸੀ ਹੈ ਢਾਈ ਤਿੰਨ ਸੌ ਵਾਲੀ।
ਹਾਂ ਹਾਂ ਸਹੀ ਗੱਲ ਆ ਬਈ। ਠੀਕ ਹੈ ਬਾਈ ਜੀ, ਕਿਵੇਂ ਲੱਗਿਆ ਪੋਡਕਾਸਟ ਸ਼ੇਅਰ ਜ਼ਰੂਰ ਕਰ ਦਿਓ ਪਹਿਲੇ ਪੋਡਕਾਸਟ ਨੂੰ, ਤੇ ਜਲਦੀ ਬਾਈ ਜੀ ਵਧੀਆ ਵਧੀਆ ਪੋਡਕਾਸਟ ਲੈ ਕੇ ਆਵਾਂਗੇ, ਹੰਡ ਜਾਂਗੇ, ਗੱਲਾਂ ਵੀ ਵਧੀਆ ਹੋ ਜਾਣਗੀਆਂ, ਸਾਰਾ ਕੁਝ ਚੰਗਾ ਹੋ ਜਾਊਗਾ ਜੇ ਤੁਹਾਡਾ ਸਾਥ ਰਿਹਾ ਤਾਂ। ਸਾਰਾ ਕੁਝ ਤੁਹਾਡੇ ਸਾਥ ਦੇ ਨਾਲ, ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਸਾਥ ਦਿਓਗੇ। ਠੀਕ ਹੈ ਜੀ, ਧੰਨਵਾਦ ਬਾਈ ਹਰਦੇਵ ਬਾਈ, ਧੰਨਵਾਦ।